ਸੰਗਤ ਜੀ, ਅੱਜ ਲੰਗਰ ਤੇ ਆਪਾਂ ਵਿਚਾਰ ਕਰਨੀ ਹੈ। ਲੰਗਰ ਦੋ ਪ੍ਰਕਾਰ ਦਾ ਹੈ, ਇੱਕ ਸੰਸਾਰੀ ਲੰਗਰ ਹੈ, ਇੱਕ ਨਿਰਾਕਾਰੀ ਲੰਗਰ ਹੈ। ਧਰਤੀ ਤੋਂ ਪੈਦਾ ਹੋਣ ਵਾਲਾ ਅਨਾਜ ਸੰਸਾਰੀ ਹੈ, ਜਿਸ ਤੋਂ ਸੰਸਾਰ ਦੇ ਲੰਗਰ ਤਿਆਰ ਹੁੰਦੇ ਹਨ। ਇਹ ਮਾਇਆਵੀ ਸੰਸਾਰ ਵਿੱਚ ਮਾਇਆ ਦੇ ਸਰੀਰ ਨੂੰ ਰਿਸ਼ਟ ਪੁਸ਼ਟ ਰੱਖਣ ਲਈ ਲੰਗਰ ਹੈ। ਇਸ ਸਰੀਰ ਨੂੰ ਰਿਸ਼ਟ ਪੁਸ਼ਟ ਰੱਖਣ ਵਾਸਤੇ ਇਹ ਲੰਗਰ ਅਸੀਂ ਛਕਦੇ ਹਾਂ। ਇੱਕ ਉਹ ਲੰਗਰ ਹੈ ਜੋ ਨਿਰਾਕਾਰੀ ਹੈ। ਇਹ ਨਿਰਾਕਾਰੀ ਲੰਗਰ ਗੁਰਬਾਣੀ ਪੜ੍ਹ ਕੇ, ਵਿਚਾਰ ਕਰਕੇ, ਵਿਚਾਰਨ ਤੇ ਸਮਝਣ ਤੋਂ ਜੋ ਤੱਤ ਪੈਦਾ ਹੁੰਦਾ ਹੈ, ਜੋ ਗਿਆਨ ਪੈਦਾ ਹੁੰਦਾ ਹੈ, ਇਹਨੂੰ ਨਿਰਾਕਾਰੀ ਲੰਗਰ ਕਹਿੰਦੇ ਹਨ। ਗੁਰਬਾਣੀ ਵਿੱਚ ਦੱਸਦੇ ਹਨ ਮਹਾਰਾਜ, ਲੰਗਰ ਚੱਲੈ ਗੁਰ ਸ਼ਬਦੇ ਹਰੀ, ਤੋਟ ਨਾ ਆਵੀ ਖੱਟੀਐ। ਕਿ ਉਹ ਲੰਗਰ ਚੱਲੇ ਹਰੀ ਦੇ, ਉਹ ਸ਼ਬਦ ਦਾ, ਉਹ ਗੁਰ ਸ਼ਬਦ ਦਾ ਲੰਗਰ, ਉਹ ਲੰਗਰ ਚੱਲੇ, ਉਹਦੀ ਤੋਟ ਨਹੀਂ ਆਉਂਦੀ। ਉਹਨੂੰ ਖੱਟੀਏ, ਉਹਨੂੰ ਕਮਾਈਏ, ਉਹਦੀ ਤੋਟ ਨਹੀਂ ਆਉਂਦੀ, ਉਸ ਲੰਗਰ ਦੀ ਤੋਟ ਨਹੀਂ ਆਉਂਦੀ। ਉਹ ਤੋਂ ਜਿੰਨਾ ਖੱਟਾਂਗੇ, ਜਿੰਨੀ ਕਮਾਈ ਕਰਾਂਗੇ, ਉਹ ਤੋਂ ਗਿਆਨ ਨਿਕਲਣਾ ਹੈ, ਉਹਦੇ ਤੋਂ ਤੱਤ ਨਿਕਲਣਾ ਹੈ। ਇਹ ਗਿਆਨ ਦਾ ਲੰਗਰ ਨੂੰ ਛਕ ਕੇ ਸਭ ਜੀਵ ਜੀਵ ਆਤਮਾਵਾਂ ਹਰੀਆਂ ਭਰੀਆਂ ਹੁੰਦੀਆਂ ਹਨ। ਗੁਰਬਾਣੀ ਦੀ ਵਿਚਾਰ ਤੋਂ ਪੈਦਾ ਹੋਣ ਵਾਲੇ ਗਿਆਨ ਨੂੰ ਗੁਰਬਾਣੀ ਵਿੱਚ, ਸੁਖਮਨੀ ਸਾਹਿਬ ਵਿੱਚ ਸਤਿਗੁਰ ਕਹਿੰਦੇ ਹਨ, ਬ੍ਰਹਮ ਗਿਆਨੀ ਕਾ ਭੋਜਨ ਗਿਆਨ। ਬ੍ਰਹਮ ਗਿਆਨੀ ਦਾ ਭੋਜਨ ਗਿਆਨ, ਸਾਡੀ ਆਤਮਾ ਦਾ ਭੋਜਨ ਗਿਆਨ ਹੈ ਸੰਗਤ ਜੀ। ਇਹ ਸਰੀਰ ਦਾ ਭੋਜਨ ਆ ਸੰਸਾਰੀ ਲੰਗਰ ਹੈ, ਅਨਾਜ ਦਾ ਬਣਿਆ ਹੋਇਆ ਲੰਗਰ, ਲੇਕਿਨ ਸਾਡੀ ਆਤਮਾ ਦਾ ਭੋਜਨ ਗਿਆਨ ਹੈ। ਬ੍ਰਹਮ ਗਿਆਨੀ ਕਾ ਭੋਜਨ ਗਿਆਨ। ਤੇ ਮਹਾਰਾਜ ਗੁਰਬਾਣੀ ਵਿੱਚ ਕਹਿੰਦੇ ਹਨ, ਸੰਤੋ ਮਾਖਣ ਖਾਇਆ ਛਾਛ ਪੀਐ ਸੰਸਾਰ। ਕਿ ਸੰਤਾਂ ਨੇ ਉਹ ਮੱਖਣ, ਸੰਤ ਉਹ ਮੱਖਣ ਖਾਂਦੇ ਹਨ, ਗੁਰਮੁਖ ਗੁਰਸਿੱਖ ਉਹ ਮੱਖਣ ਖਾਂਦੇ ਹਨ। ਕਿਹੜਾ? ਗਿਆਨ ਦਾ, ਜੋ ਗੁਰਬਾਣੀ ਤੋਂ ਪੜ੍ਹ ਕੇ ਸਮਝ ਕੇ ਜੋ ਪੈਦਾ ਹੁੰਦਾ ਹੈ, ਜੋ ਤੋਂ ਤੱਤ ਨਿਕਲਦਾ ਹੈ ਗਿਆਨ, ਉਹ ਗਿਆਨ ਨੂੰ ਮੱਖਣ ਕਿਹਾ ਹੈ। ਛਾਛ ਪੀਐ ਸੰਸਾਰ, ਆ ਛਾਛ, ਬਾਕੀ ਤੇ ਲੱਸੀ ਪੀਂਦੇ ਹਨ ਸੰਸਾਰ ਵਾਲੇ ਜੀ।